ਫਿਰ ਤੂੰ ਸਾਨੂੰ ਕਾਹਦੇ ਤੇ ਸੱਦਿਆ? ਸਾਥੋਂ ਕੀ ਭਾਲਦਾ?
ਤੁਹਾਨੂੰ ਆਹੀ ਕਹਿੰਦਾ ਬਈ ਸਿਕਿਉਰਿਟੀ ਦਵਾ ਦੇ ਬਈ ਯਾਰ।
ਬਾਈ ਮੈਥੋਂ ਪੁੱਛ ਕੇ ਬਾਈ ਸਿਕਿਉਰਿਟੀ ਮੈਂ ਕਿਵੇਂ ਦਵਾ ਦਿਆਂ?
ਲਾ ਦੇ ਪੈਰੀ ਹੱਥ ਤੂੰ ਹੀ ਲਾ ਦੇ।
ਨਹੀਂ ਨਹੀਂ, ਪੈਰੀ ਹੱਥ ਲਾਉਣ ਦੀ ਤਾਂ ਮੇਰੀ ਲੋੜ ਨਹੀਂ। ਮੈਥੋਂ ਤੂੰ ਪੁੱਛ ਕੇ ਵਿਆਹ ਕਰਾਇਆ ਸੀ? ਮੈਂ ਸਿਕਿਉਰਿਟੀ ਦਵਾਉਣ ਨੂੰ ਮੈਂ ਕਿਹੜਾ ਜੱਜ ਦੇ
ਸਾਡੇ ਸਾਰਿਆਂ ਮੂਹਰੇ, ਲੋਕਾਂ ਮੂਹਰੇ ਮੈਂ ਇਹ ਕਹਿਣਾ ਚਾਹੁੰਦਾ, ਅਸੀਂ ਗੂਗਲ ਪੇ ਨੰਬਰ ਦੇ ਦਿੰਦੇ ਹਾਂ ਬਈ, ਸਾਨੂੰ ਨਾ ਪੈਸੇ ਭੇਜੋ, ਸਾਡੇ ਕੋਲ ਪੈਸੇ ਨਹੀਂ।
ਤੇ ਬਈ ਤੁਹਾਨੂੰ ਪੈਸੇ ਦੇਣ ਨੂੰ ਬਈ ਤੁਸੀਂ ਐਡੀ ਕਿੱਡਾ ਕੋਈ ਮਹਾਨ ਕੰਮ ਕੀਤਾ ਵੀ ਤੁਹਾਨੂੰ ਲੋਕ ਤੁਹਾਨੂੰ ਪੈਸੇ ਦੇਣ?
ਯਾਰ ਬਈ ਮਹਾਨ ਕੰਮ ਹੁਣ ਜਿਹੜੇ ਲੋਕ ਪੰਜਾਬ ਲਈ ਲੜਦੇ ਆ, ਧਰਨਿਆਂ ਲਈ ਲੜਦੇ ਆ, ਕਿਸੇ ਚੀਜ਼ ਪਿੱਛੇ ਲੜਦੇ ਆ ਹਨਾ, ਆਪਦੇ ਹੱਕ ਲਈ ਲੜਦੇ ਆ, ਉਦੋਂ ਤਾਂ ਮਿੰਟ 'ਚ ਉਹਨਾਂ ਨੂੰ ਸਿਕਿਉਰਟੀਆਂ ਮਿਲ ਜਾਂਦੀਆਂ, ਸਾਨੂੰ ਕਾਹਤੋਂ ਨਹੀਂ ਮਿਲਦੀ?
ਹਾਂ ਹਾਂ ਹਾਂ,
ਮੈਂ ਵੀ ਚੰਗਾ ਕੰਮ ਹੀ ਕੀਤਾ, ਮੈਂ ਆਪਦਾ ਪਿਆਰ
ਚੰਗੇ ਕੰਮ ਨੂੰ ਤੂੰ ਬਈ ਕੀ ਚੰਗਾ ਕੰਮ ਕਰ, ਤੂੰ ਕਿਹੜਾ ਪੰਜਾਬ ਦੀ ਖਾਤਰ ਲੜ ਪਿਆ?
ਤੇ ਪੰਜਾਬ ਖਾਤਰ ਹੀ ਲੜਿਆ ਬਈ, ਮੈਂ ਆਪਦੀ ਸਹੇਲੀ ਲੈ ਕੇ ਆਇਆ।
ਤੂੰ ਪਿਆਰ ਖਾਤਰ ਲੜਿਆ ਬਈ, ਤੂੰ ਪੰਜਾਬ ਖਾਤਰ ਨਹੀਂ ਲੜਿਆ।
ਇਹ ਪੰਜਾਬ ਹੀ ਆ, ਇਹਨੂੰ ਤਾਂ ਪੰਜਾਬ ਕਹਿੰਦੇ ਆ ਬਈ। ਹੁਣ ਪੰਜਾਬ ਹੀ ਆਹ ਚੀਜ਼ਾਂ 'ਚ ਰਹਿ ਗਿਆ ਬਈ, ਜਨਾਨੀ ਬਾਜੀ 'ਚ, ਆਸ਼ਕੀ ਬਾਜੀ 'ਚ ਰਹਿ ਗਿਆ ਬਸ।
ਅੱਛਾ, ਇਹ ਤੇਰਾ ਪੰਜਾਬ ਹੈ। ਵੇਖ ਲਓ ਬਈ, ਕਹਿੰਦਾ ਇਹ ਦੇਖ ਕੇ ਨਾ YouTube ਵਾਲੇ ਦੇ ਮਗਰ ਲੱਗ ਕੇ ਇਹਨੇ ਕੁੜੀ ਨੂੰ ਘਰੋਂ ਕੱਢ ਲਿਆਂਦਾ। ਕਹਿੰਦਾ ਵੀ YouTube ਤੇ ਵੇਖਿਆ ਸੀ ਮੈਂ ਪੈਸੇ ਹੀ ਮਿਲ ਜਾਂਦੇ ਆ ਇੰਟਰਕਾਸਟ ਜਦੋਂ ਵਿਆਹ ਕਰਾਉਣੇ ਆ ਤੇ ਸਿਕਿਉਰਿਟੀ ਮਿਲ ਜਾਂਦੀ ਆ। ਅੱਜ ਇਹਨੂੰ ਸਿਕਿਉਰਿਟੀ ਵੀ ਨਹੀਂ ਮਿਲੀ ਤੇ ਪੈਸੇ ਤਾਂ ਮਿਲਣੇ ਕੀ ਸੀਗੇ ਬਈ। ਹਾਂ
ਠੀਕ ਹੈ, ਤੇ ਕੋਰਟ ਮੈਰਿਜ ਕਰਾਉਣ ਦੇ ਬਾਅਦ ਉਹ ਐਂ ਕਹਿੰਦੇ ਵੀ ਸਿਕਿਉਰਿਟੀ ਦਿੰਦੇ ਆ, ਤੇ ਸਿਕਿਉਰਿਟੀ ਮੈਨੂੰ ਮਿਲੀ ਨਹੀਂ ਹਜੇ ਤੱਕ ਬਈ।
ਅੱਛਾ, ਨਹੀਂ ਤੈਨੂੰ ਕਿਹਨੇ ਕਿਹਾ ਸੀਗਾ ਵੀ ਸਿਕਿਉਰਿਟੀ ਮਿਲ ਜਾਂਦੀ ਹੈ?
ਮੈਨੂੰ ਤਾਂ ਬਈ YouTube 'ਤੇ ਪਤਾ ਲੱਗਦਾ ਬਈ, YouTube 'ਤੇ ਸਾਰਾ ਕੁਝ ਵੇਖਦਾ ਮੈਂ।
ਅੱਛਾ ਬਾਈ ਵੇਖੋ, YouTube ਤੇ ਨੇ ਸਾਰਾ ਕੁਝ ਵੇਖ ਕੇ ਕਹਿੰਦਾ ਸਿਕਿਉਰਿਟੀ ਮਿਲਦੀ ਤੇ ਆ ਵਿਆਹ ਵਾਲਾ ਵੀ ਤੂੰ YouTube ਤੇ ਵੇਖਿਆ ਸੀ ਸਿਸਟਮ?
YouTube 'ਤੇ ਵੇਖਿਆ ਸੀਗਾ ਬਈ ਵਿਆਹ ਵਾਲਾ ਵੀ ਕੋਰਟ ਮੈਰਿਜ ਕਿਵੇਂ ਹੁੰਦੀ ਆ, ਕਿਵੇਂ ਆਪਾਂ ਉਹ ਲੈ ਸਕਦੇ ਬਈ।
ਹਾਂ
ਨਾਲੇ ਬਈ ਜਿਹੜੇ ਜਿਹੜੇ ਅੰਡਰ ਕਾਸਟ 'ਚ ਵਿਆਹ ਕਰਦਾ ਵੀ ਬਾਹਰ ਕਰਦਾ ਕਾਸਟ ਤੋਂ ਹੈ ਨਾ, ਉਹਨੂੰ ਘਰ ਵੀ ਪੈਸੇ ਦਿੰਦੇ ਆ, ਘਰ ਵੀ ਬਣਾ ਕੇ ਦਿੰਦੇ ਆ।
ਹਾਂ ਹਾਂ ਹਾਂ, ਅੱਛਾ ਇਹ ਕਿੱਥੋਂ ਵੇਖਿਆ?
ਇਹ ਵੀ YouTube ਤੋਂ ਵੇਖਿਆ।
ਵੇਖੋ ਬਈ ਮੁੰਡਾ ਕਿੱਕਲੀ ਕਲੀਰ ਦੀ ਪੱਗ ਪਿਓ ਦੀ ਕਰਤੀ ਲੀਰੋ ਲੀਰ ਜੀ। ਵਿਆਹ ਤੋਂ 2 ਦਿਨ ਪਹਿਲਾਂ ਕੁੜੀ ਆਪਣੇ ਆਸ਼ਿਕ ਨਾਲ ਹੋ ਗਈ ਫਰਾਰ ਜੀ। ਅੱਜ ਤੁਹਾਡੀ ਉਸ ਜੋੜੀ ਦੇ ਨਾਲ ਗੱਲਬਾਤ ਕਰਾਉਣ ਜਾ ਰਹੇ ਹਾਂ ਜਿਹੜੇ ਅਦਾਲਤ ਤੋਂ ਸਿਕਿਉਰਿਟੀ ਦੀ ਮੰਗ ਕਰ ਰਹੇ ਆ, ਕਹਿੰਦੇ ਸਾਡੀ ਜਾਨ ਨੂੰ ਖਤਰਾ, ਪਿਓ ਤੇ ਭਰਾ ਕੁੜੀ ਦਾ ਮੁੰਡੇ ਨੂੰ ਮਾਰਨ ਨੂੰ ਫਿਰਦਾ। ਤੁਹਾਡੀ ਕਰਾਉਣੇ ਆ ਗੱਲਬਾਤ, ਆਜੋ ਖਿੱਚ ਕੇ ਆਜੋ ਬਈ, ਆਜੋ ਕਰਾ। ਸਤਿ ਸ਼੍ਰੀ ਅਕਾਲ ਜੀ, ਆਪਣੇ ਨਾਲ ਜਿਹੜੀ ਜੋੜੀ ਮੌਜੂਦ ਆ, ਆਪਾਂ ਕਰਦੇ ਹਾਂ ਗੱਲਬਾਤ। ਕੁੜੀ ਦਾ ਸ਼ਗਨ ਪੈ ਗਿਆ ਸੀਗਾ ਤੇ ਵਿਆਹ ਧਰਿਆ ਵਾ ਸੀ, ਥੋੜ੍ਹੇ ਦਿਨਾਂ ਤੱਕ ਵਿਆਹ ਸੀਗਾ ਤੇ ਮੁੰਡਾ ਇਹਨੂੰ ਘਰੋਂ ਦਵਲ ਕੇ ਲੈ ਆਇਆ। ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਈ।
ਤੇ ਬਈ ਕੀ ਗੱਲਬਾਤ ਹੋਈ ਹੈ ਸਾਰੀ?
ਮੈਂ ਕੌਣ? ਹਾਂਜੀ, ਉਹ ਪਤਾ ਕੀ ਹੈ ਜੀ, ਮੈਂ ਇਹਨੂੰ ਕੁੜੀ ਨੂੰ ਪਿਆਰ ਕਰਦਾ ਸੀ।
ਅੱਛਾ,
ਆਹ ਸਾਡਾ ਬਚਪਨ ਦਾ ਪਿਆਰ ਸੀਗਾ ਜੀ, ਅਤੇ ਬਸ ਸਾਡੇ ਘਰ ਦੇ ਨਹੀਂ ਮੰਨਦੇ ਸੀਗੇ ਜੀ, ਮੈਨੂੰ ਭਜਾ ਕੇ ਲਿਆਇਆ।
ਨਹੀਂ ਕਿੰਨੇ ਚਿਰ ਦਾ ਪਿਆਰ ਸੀਗਾ, ਕਿੰਨੇ ਟਾਈਮ ਤੋਂ ਪਿਆਰ ਕਰਦਾ ਸੀ ਇਹਨੂੰ ਬਈ?
ਸਾਡਾ ਤਾਂ ਜੀ ਬਾਹਲੇ ਟਾਈਮ ਦਾ ਪਿਆਰ ਆ ਜੀ, ਸਾਨੂੰ ਤਾਂ ਹੋ ਗਏ 4-5 ਸਾਲ ਹੀ ਹੋ ਗਏ।
4-5 ਸਾਲ ਹੋ ਗਏ। ਕੁੜੀਏ ਤੂੰ ਆਦੇ ਘਰੇ ਨਹੀਂ ਦੱਸਿਆ ਵੀ ਮੈਂ ਇਹਨਾਂ ਗੱਲ ਕਰਦੀ ਐ?
ਨਹੀਂ।
ਕਿਉਂ ਨਹੀਂ ਦੱਸਿਆ?
ਵੈਸੇ ਹੀ ਨਹੀਂ ਦੱਸਿਆ, ਡਰ ਲੱਗਦਾ ਸੀ।
ਕਹਿੰਦੀ ਡਰ ਲੱਗਦਾ ਸੀਗਾ, ਸ਼ਗਨ ਪੈ ਗਿਆ ਸੀਗਾ, ਵਿਆਹ ਦੇ ਕਾਰਡ ਕੂਡ ਛਪ ਗਏ ਸੀਗੇ।
ਹਾਂ।
ਵਿਆਹ ਦੇ ਕਾਰਡ ਛਪ ਗਏ ਸੀਗੇ। ਵੇਖੋ 2 ਘਰ 3 ਪੱਟੇ ਗਏ ਆ, ਇੱਕ ਜਿਹਦੇ ਮੁੰਡੇ ਨਾਲ ਇਹਦਾ ਵਿਆਹ ਹੋਣਾ ਸੀ ਉਹਦਾ ਘਰ ਪੱਟਿਆ ਗਿਆ, ਇਹਦਾ ਘਰ ਤਾਂ ਪੱਟਿਆ ਜਾਣਾ ਹੀ ਜਾਣਾ ਸੀਗਾ। ਤੇ ਇਹ ਜਿਹੜਾ ਮੁੰਡਾ ਇਹਨੂੰ ਕੱਢ ਕੇ ਲੈ ਕੇ ਆਏ ਵੀ ਤੁਹਾਡੇ ਘਰਦਿਆਂ ਦਾ ਕੀ ਰਿਐਕਸ਼ਨ ਆ? ਘਰ ਦੇ ਕਹਿੰਦੇ
ਸਾਡੇ ਘਰ ਦੇ ਤਾਂ ਬਈ ਕੇਰਾਂ ਦਾ ਪਹਿਲੇ ਦਿਨ ਤਾਂ ਪਤਾ ਨਹੀਂ ਲੱਗਿਆ ਸਾਡੇ ਘਰਦਿਆਂ ਜਦੋਂ ਮੈਂ ਲੈ ਕੇ ਗਿਆ ਇਹਨੂੰ, ਠੀਕ ਹੈ, ਅਤੇ ਦੂਜੇ ਤੀਜੇ ਦਿਨ ਸਾਡੇ ਘਰਦਿਆਂ ਦੇ, ਇਹਨਾਂ ਦੇ ਘਰ ਦੇ ਸਾਡੇ ਘਰੇ ਗਾਲਾਂ ਗੁਲਾਂ ਕੱਢ ਕੇ ਆਏ ਆ ਬਈ।
ਹੂੰ ਹੂੰ ਅੱਛਾ, ਇਹਦੇ ਘਰ ਦੇ ਤੁਹਾਡੇ ਘਰ ਜਾ ਕੇ ਗਾਲਾਂ ਕੱਢ।
ਇਹ ਹਾਂ, ਇਹਦੇ ਘਰ ਦੇ ਮੇਰੇ ਘਰੇ ਗਾਲਾਂ ਗੁਲਾਂ ਕੱਢ ਕੇ, ਉਦੋਂ ਪਤਾ ਲੱਗਿਆ ਸਾਡੇ ਘਰਦਿਆਂ ਨੂੰ ਵੀ ਮੈਂ ਇਹਨਾਂ ਦੀ ਕੁੜੀ ਭਜਾ ਕੇ ਲੈ ਕੇ ਗਿਆ।
ਹੂੰ। ਅੱਛਾ, ਵੇਖੋ ਬਈ, ਕੁੜੀ ਦੇ ਘਰਦਿਆਂ ਨੇ ਮੁੰਡੇ ਦੇ ਘਰਦਿਆਂ ਨੂੰ ਗਾਲਾਂ ਵੀ ਕੱਢੀਆਂ। ਬਈ ਤੂੰ ਮਾਂ ਪਿਓ ਦੀ ਯਾਰ ਕਿੱਡੀ ਬੇਇੱਜ਼ਤੀ ਹੋ ਗਈ ਜਦੋਂ ਗਾਲਾਂ ਹੀ ਕੱਢ ਗਏ, ਇਹਦੇ ਵਿੱਚ ਕਿੱਡੀ ਬੇਇੱਜ਼ਤੀ ਹੈ ਬਈ, ਤੂੰ ਸੋਚਿਆ ਨਹੀਂ ਕੁਛ ਯਾਰ?
ਬਾਈ ਹੁਣ ਨਾ ਬੇਇੱਜ਼ਤੀ ਤਾਂ ਹੈਗੀ ਆ ਬਈ, ਸਾਨੂੰ ਹੁਣ ਡਰ ਹੈਗਾ।
ਕਾਹਦਾ? ਨਹੀਂ, ਡਰ ਕਿਹੜੀ ਗੱਲ ਦਾ ਤੈਨੂੰ?
ਸਾਨੂੰ ਬਈ ਉਹ ਮਾਰਨਾ ਚਾਹੁੰਦੇ ਆ ਇਹਦੇ ਪਰਿਵਾਰ ਦੇ ਬਈ। ਤੇ
ਇਹਦੇ ਪਰਿਵਾਰ ਦੇ ਵਿੱਚੋਂ ਕੌਣ ਕੌਣ ਕੀ ਮਾਰਨਾ ਚਾਹੁੰਦੇ ਆ ਤੁਹਾਨੂੰ?
ਇਹਦਾ ਪਿਓ ਬਈ ਮਾਰਨਾ ਚਾਹੁੰਦਾ ਸਾਨੂੰ, ਧਮਕੀਆਂ ਦਿੰਦਾ ਫੋਨ ਲਾ ਕੇ, ਇਹਨੂੰ ਫੋਨ ਲਾ ਲੈਂਦਾ, ਧਮਕੀਆਂ ਦਿੰਦਾ, ਤੇ ਬਈ ਸਾਨੂੰ ਸਿਕਿਉਰਿਟੀ ਚਾਹੀਦੀ ਆ।
ਹੂੰ। ਹੂੰ। ਵੇਖੋ ਬਈ, ਅੱਜ ਸਿਕਿਉਰਿਟੀ ਮੰਗ ਰਹੇ ਆ, ਸਿਕਿਉਰਿਟੀ ਦੀ ਮੰਗ ਕਰ ਰਹੇ ਆ, ਕਹਿੰਦੇ ਸਾਨੂੰ ਮਾਰ ਬਈ ਮਾਰਨਗੇ। ਮਾਰਨ ਵਾਲਾ ਕੰਮ ਹੀ ਕਿਉਂ ਕੀਤਾ ਤੂੰ? ਕਿਉਂ ਤੁਸੀਂ ਆਦਾ ਵਿਆਹ ਕਰਾ ਲੈਂਦੇ, ਘਰੇ ਦੱਸ ਦਿੰਦਾ।
ਬਈ ਯਾਰ ਪਤਾ ਕੀ ਹੈ, ਪਿਆਰ ਨਾ ਜਿਹੜਾ ਹੁੰਦਾ ਪਿਆਰ, ਉਹ ਪਿਆਰ ਹੀ ਹੁੰਦਾ ਬਈ, ਪਿਆਰ ਬਿਨਾਂ ਕਿੱਥੇ।
ਹੂੰ। ਨਹੀਂ, ਪਿਆਰ ਤਾਂ ਚੱਲ ਤੇਰਾ ਸੀਗਾ ਬਈ, ਤੂੰ ਇਹਦੇ ਘਰੇ ਗੱਲਬਾਤ ਕਰਦਾ, ਕੁੜੀ ਦੇ ਘਰੇ ਕੋਈ ਵਿਚੋਲਾ ਵਿਚਾਲਾ ਭੇਜ ਕੇ ਤੁਸੀਂ ਆਦਾ ਵਿਆਹ ਹੀ ਕਰਾ ਲੈਂਦੇ।
ਵਿਚੋਲਾ ਬਈ ਇਹ ਕਾਸਟ ਨਹੀਂ ਮਿਲਦੀ ਸਾਡੀ।
ਅੱਛਾ, ਨਹੀਂ ਕੁੜੀਏ, ਤੂੰ ਘਰੇ ਗੱਲ ਕਿਉਂ ਨਹੀਂ ਕੀਤੀ?
ਮੈਂ ਵੈਸੇ ਹੀ ਨਹੀਂ ਕੀਤੀ, ਡਰਦੀ ਨੇ।
ਨਹੀਂ, ਡਰਦੀ ਤਾਂ ਸੀਗੀ, ਤੇ ਜਦੋਂ ਇਹਦੇ ਨਾਲ ਭੱਜ ਗਏ ਤੇ ਫਿਰ ਹੁਣ ਨਹੀਂ ਡਰ ਲੱਗਿਆ ਤੈਨੂੰ?
ਲੱਗੀ ਜਾਂਦਾ ਹੁਣ ਵੀ।
ਤੇ ਹੁਣ ਤੇਰੇ ਪਿਓ ਦਾ ਕਿਵੇਂ ਸੁਭਾਅ, ਕਿਵੇਂ ਤੇਰੇ ਪਿਓ ਦਾ?
ਮੇਰਾ ਪਿਓ ਤਾਂ ਰੁੱਸ ਕੇ ਘਰੋਂ ਹੀ ਗਿਆ ਵੀ ਆ, ਭੱਜ ਗਿਆ।
ਲੈ, ਹੁਣ ਆ ਵੇਲਾ ਕੀ ਆ ਵੇਲਾ, ਹੁਣ
ਘਰੋਂ ਰੁੱਸ ਕੇ ਨਹੀਂ ਗਿਆ ਤੇ ਮੇਰਾ ਪਿਓ ਮਾਰਨ ਨੂੰ ਫਿਰਦਾ, ਐ ਦੱਸਣਾ ਪੈਂਦਾ ਫੇਰ ਹੀ ਚੱਲੂਗਾ ਕੰਮ।
ਰੁੱਸ ਕੇ ਕਿੱਥੇ ਜਾੜੂਗਾ ਤੇਰਾ ਪਿਓ? ਨਿਕਲ ਕੇ ਤੂੰ ਆਈ ਹੈ, ਤੈਨੂੰ ਇੰਨਾ ਨਹੀਂ ਪਤਾ ਲੱਗਦਾ?
ਤੂੰ ਉਹਨੂੰ ਐ ਕਹੇ ਮੇਰਾ ਪਿਓ ਤਾਂ ਮਰਨ ਨੂੰ ਤਿਆਰ ਹੋਇਆ ਪਿਆ, ਫਾਹਾ ਲੈਣ ਨੂੰ ਫਿਰਦਾ ਉਹ ਤਾਂ। ਚੰਗਾ, ਸਾਨੂੰ ਮਾਰਨ ਨੂੰ ਫਿਰਦਾ, ਸਾਨੂੰ ਸਿਕਿਉਰਿਟੀ ਦਵਾ ਦੇ ਬਾਈ, ਤੁਹਾਨੂੰ ਤਾਂ ਸੱਦਿਆ।
ਸਾਨੂੰ ਮਾਰਨ ਨੂੰ ਫਿਰਦਾ ਮੇਰਾ ਭਰਾ ਤੇ ਪਿਓ ਮੈਂ।
ਰੋੜਾ ਚੁੱਪ ਕਰ ਯਾਰ।
ਚਲੋ ਨਾ ਯਾਰ, ਚੱਲ ਇੱਥੋਂ ਹੀ, ਇੱਥੋਂ ਹੀ ਆ।
ਤੂੰ ਕੁੜੀਏ ਦਾ ਘਰੇ ਨਹੀਂ ਦੱਸਿਆ ਤੇਰੇ ਪਿਓ ਦਾ ਕਿਵੇਂ ਆ ਸੁਭਾਅ, ਕਿਵੇਂ ਆ?
ਮੇਰਾ ਪਿਓ ਤਾਂ ਸਾਨੂੰ ਮਾਰਨ ਨੂੰ ਫਿਰਦਾ।
ਅੱਛਾ,
ਹਾਂ, ਤੇ ਉਹ ਕਹਿੰਦਾ ਤੁਸੀਂ ਦੱਸ ਜੋ ਤੁਹਾਨੂੰ ਮੈਂ ਉੱਥੇ ਹੀ ਮਾਰ ਦੂੰਗਾ।
ਤੇ ਮਾਰਨ ਵਾਲੇ ਤੁਸੀਂ ਕੰਮ ਕੀਤੇ ਆ, ਕਿਉਂ ਤੂੰ ਘਰੋਂ ਨਿਕਲ ਕੇ ਆਈ ਹੈ? ਇਹ ਨਾ ਆਪਦੇ ਘਰੇ ਗੱਲ ਕਰਦੀ ਵਿਆਹ ਦੀ।
ਉਹ ਕਰਦੇ ਨਹੀਂ ਸੀ ਇਹਦੇ ਨਾਲ ਵਿਆਹ ਮੇਰਾ।
ਤੇ ਹੁਣ ਤੁਹਾਡੀ ਮੰਗ ਕੀ ਹੈ?
ਮੰਗ ਸਾਡੀ ਤਾਂ ਆਹੀ ਹੈ ਬਸ ਸਾਡੇ ਘਰ ਦੇ ਸਹਿਮਤ ਹੋ ਜਾਣ ਸਾਡਾ ਵਿਆਹ ਵਾਸਤੇ।
ਵਿਆਹ 'ਚ ਤਾਂ ਜੋ ਤੁਸੀਂ ਵਿਆਹ ਕਰਵਾ ਹੀ ਲਿਆ ਤੇ ਉਹ ਤਾਂ ਸਹਿਮਤ ਕੀ, ਉਹ ਤਾਂ ਤੁਹਾਨੂੰ ਮਾਰਨ ਨੂੰ ਫਿਰਦੇ। ਬਈ ਸਿਕਿਉਰਿਟੀ ਦੀ ਮੰਗ ਤੂੰ ਕਰੀ ਜਾਂਦਾ ਹੁਣ, ਕਿਉਂ ਤੂੰ ਪਹਿਲਾਂ ਕੋਈ ਪੁੱਛ ਪੜਤਾਲ ਕੀਤੀ ਨਹੀਂ ਸਿਕਿਉਰਿਟੀ ਬਾਰੇ? ਕੋਈ ਤੈਨੂੰ ਪਹਿਲਾਂ ਪਤਾ ਨਹੀਂ ਸੀਗਾ ਵੀ ਮੈਂ?
ਬਈ ਪਤਾ ਕੀ ਸੀਗਾ, ਮੇਰੇ ਕੋਲ ਤਾਂ ਪੈਸੇ ਸੀਗੇ, ਮੈਂ ਬਸ ਮੈਨੂੰ ਉਹਨੇ ਕਿਹਾ ਸੀਗਾ, ਕਹਿੰਦਾ ਵੀ ਵਕੀਲ ਨੇ ਵੀ ਪੈਸੇ ਥੋੜ੍ਹੇ ਕੀ ਲੱਗਣਗੇ, ਮੈਂ ਜਾ ਕੇ ਬਈ ਉਹ ਕਰਾ ਲਿਆ ਸੀਗਾ ਆਪਣਾ, ਕੋਰਟ ਮੈਰਿਜ ਕਰਾ ਲਈ ਸੀ ਇਹਦੇ ਨਾਲ, ਠੀਕ ਹੈ।
ਹੂੰ। ਹਾਂ।
ਅਤੇ ਕੋਰਟ ਮੈਰਿਜ ਕਰਾਉਣ ਦੇ ਬਾਅਦ ਉਹ ਐਂ ਕਹਿੰਦੇ ਵੀ ਸਿਕਿਉਰਿਟੀ ਦਿੰਦੇ ਆ, ਅਤੇ ਸਿਕਿਉਰਿਟੀ ਮੈਨੂੰ ਮਿਲੀ ਨਹੀਂ ਹਜੇ ਤੱਕ ਬਈ।
ਹੂੰ। ਅੱਛਾ, ਨਹੀਂ ਤੈਨੂੰ ਕਿਹਨੇ ਕਿਹਾ ਸੀਗਾ ਵੀ ਸਿਕਿਉਰਿਟੀ ਮਿਲ ਜਾਂਦੀ ਹੈ?
ਮੈਨੂੰ ਤਾਂ ਬਈ YouTube 'ਤੇ ਪਤਾ ਲੱਗਦਾ ਬਈ, YouTube 'ਤੇ ਸਾਰਾ ਕੁਝ ਵੇਖਦਾ ਹੁੰਦਾ।
ਅੱਛਾ ਬਾਈ, ਵੇਖੋ YouTube ਤੇ ਨੇ ਸਾਰਾ ਕੁਝ ਵੇਖ ਕੇ ਕਹਿੰਦਾ ਸਿਕਿਉਰਿਟੀ ਮਿਲਦੀ, ਤੇ ਆ ਵਿਆਹ ਵਾਲਾ ਵੀ ਤੂੰ YouTube ਤੇ ਵੇਖਿਆ ਸੀ ਸਿਸਟਮ?
YouTube 'ਤੇ ਹੀ ਵੇਖਿਆ ਸੀਗਾ ਬਈ ਵਿਆਹ ਵਾਲਾ ਵੀ ਕੋਰਟ ਮੈਰਿਜ ਕਿਵੇਂ ਹੁੰਦੀ ਆ, ਕਿਵੇਂ ਆਪਾਂ ਉਹ ਲੈ ਸਕਦੇ ਬਈ।
ਹਾਂ
ਨਾਲੇ ਬਈ ਜਿਹੜੇ ਜਿਹੜੇ ਅੰਡਰ ਕਾਸਟ 'ਚ ਵਿਆਹ ਕਰਦਾ ਵੀ ਬਾਹਰ ਕਰਦਾ ਕਾਸਟ ਤੋਂ ਹੈ ਨਾ, ਉਹਨੂੰ ਘਰ ਵੀ ਪੈਸੇ ਵੀ ਦਿੰਦੇ ਆ, ਘਰ ਵੀ ਬਣਾ ਕੇ ਦਿੰਦੇ ਆ।
ਹਾਂ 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 ਹਾਂ। ਅੱਛਾ, ਇਹ ਕਿੱਥੋਂ ਵੇਖਿਆ?
ਇਹ ਵੀ YouTube ਤੋਂ ਵੇਖਿਆ।
ਵੇਖੋ ਬਈ ਮੁੰਡਾ ਕਿੱਡਾ ਸ਼ਾਤਰ ਆ, ਇਹਨੇ ਨਾ YouTube ਤੋਂ ਸਾਰਾ ਕੁਝ ਦੇਖ ਲਿਆ। ਬਈ ਪੜਿਆ ਕਿੰਨੀਆਂ ਗਾ ਤੂੰ? ਪੜਿਆ ਕਿੰਨੀਆਂ ਕਿੰਨੀਆਂ ਤੂੰ?
ਮੈਂ ਬਈ 10 ਕੁ ਪੜ੍ਹਿਆ।
ਤੇ ਕੋਈ ਕੰਮ ਧੰਦਾ ਕਰਦਾ?
ਕੰਮ ਧੰਦਾ ਬਈ ਮੈਂ ਜੋਬ ਲੱਭੀ ਜਾਂਦਾ ਸੀਗਾ ਹੁਣ।
ਜੋਬ ਲੱਭੀ ਜਾਂਦਾ ਸੀ, ਮਤਲਬ ਇਹ ਲੱਭੀ ਤਾਂ ਨਹੀਂ?
ਲੱਭੀ ਨਹੀਂ।
ਇਹ
ਇਹ ਤਾਂ ਬਈ ਇਹ ਤਾਂ ਵਧੀਆ ਜੋਬ ਲੱਗੀ ਹੋਈ ਸੀ।
ਇਹ ਤਾਂ ਲੱਗੀ, ਇਹ ਕੀ ਕਰਦੀ ਹੈ?
ਇਹ ਬਈ ਉਹ ਆਈਲੈਟਸ ਸੈਂਟਰ 'ਚ ਉਹ ਨਹੀਂ ਹੁੰਦਾ ਜਿਹੜਾ ਫਾਰਮ ਜੇ ਭਰ ਦਿੰਦੇ ਇਹ, ਉਹ ਭਰ, ਹਾਂ ਉੱਥੇ ਲੱਗੀ ਹੈ।
ਹਾਂ, ਰਿਸੈਪਸ਼ਨ ਤੇ। ਨਹੀਂ, ਇਹ ਕੁਛ ਕਰਦਾ ਹੈ ਨਹੀਂ, ਕੰਮ ਧੰਦਾ ਇਹਦੇ ਕੋਲੇ ਹੈ ਨਹੀਂ, ਇਹਨਾਂ ਵਿਆਹ ਤੂੰ ਕੀ ਸੋਚ ਕੇ ਕਰਾ ਲਿਆ?
ਲੱਗ ਜਾਣਾ, ਲੱਗ ਜਾਣਾ।
ਬਸ ਪਿਆਰ ਸੀ, ਐਂ ਹੋ ਜਾਂਦਾ।
ਅੱਛਾ,
ਲੱਗ ਜਾਂਗੇ ਬਸ ਅਸੀਂ ਐਂ ਕਿਤੇ ਕੰਮ ਕੁੰਮ ਤੇ।
ਕੰਮ ਤੇ ਲੱਗ ਜਾਊਗਾ, ਹਜੇ ਲੱਗਿਆ ਤਾਂ ਨਹੀਂ ਨਾ।
ਬਸ ਲੱਗ ਜਾਂਗੇ।
ਵੀ ਪਿਆਰ ਹੀ ਇੰਨਾ ਸੀਗਾ ਹੈ।
ਹਾਂ।
ਤੇ ਬਈ ਤੂੰ ਇੰਨਾ ਕੁਛ YouTube ਤੋਂ ਵੇਖ ਲਿਆ ਜੀ। ਅੱਛਾ, YouTube ਤੋਂ ਤੂੰ ਇਹ ਵੀ ਵੇਖ ਲਿਆ ਵੀ ਪੈਸੇ ਹੀ ਮਿਲਦੇ ਹੁੰਦੇ ਆ?
ਹਾਂ ਬਈ ਪੈਸੇ ਕੋਰਟ ਮੈਂ ਸਾਰਾ ਕੁਝ ਪੜ੍ਹ ਕੇ ਫੇਰ ਹੀ ਭੱਜਿਆ ਬਈ ਇਹਦੇ ਨਾਲ। ਠੀਕ ਹੈ, ਉਹ ਕਹਿੰਦੇ ਹਾਂ ਹੁਣ ਨਾ ਤਾਂ ਸਿਕਿਉਰਿਟੀ ਮਿਲੀ ਹੈ ਨਾ ਬਈ ਪੈਸੇ ਮਿਲੇ ਆ।
ਅੱਛਾ, ਵੀ ਤੈਨੂੰ ਐ ਸੀ ਵੀ ਪੈਸੇ ਵੀ ਲੈ ਲਾਂਗੇ, ਸਿਕਿਉਰਿਟੀ ਮਿਲ ਜੂਗੀ।
YouTube 'ਤੇ ਬਈ ਯਾਰ ਝੂਠ ਬੋਲਦੇ ਆ ਲੋਕ ਯਾਰ।
ਵੇਖੋ ਬਾਈ, ਮੁੰਡੇ ਨੇ ਨਾ YouTube ਦੇ ਉੱਤੇ ਸਾਰਾ ਕੁਝ ਦੇਖ ਕੇ ਨਾ YouTube ਵਾਲੇ ਦੇ ਮਗਰ ਲੱਗ ਕੇ ਇਹਨੇ ਕੁੜੀ ਨੂੰ ਘਰੋਂ ਕੱਢ ਲਿਆਂਦਾ। ਕਹਿੰਦਾ ਵੀ YouTube ਤੇ ਵੇਖਿਆ ਸੀ ਮੈਂ ਪੈਸੇ ਵੀ ਮਿਲ ਜਾਂਦੇ ਆ ਇੰਟਰਕਾਸਟ ਜਦੋਂ ਵਿਆਹ ਕਰਾਉਣੇ ਆ ਤੇ ਸਿਕਿਉਰਿਟੀ ਮਿਲ ਜਾਂਦੀ ਆ। ਅੱਜ ਇਹਨੂੰ ਸਿਕਿਉਰਿਟੀ ਵੀ ਨਹੀਂ ਮਿਲੀ ਤੇ ਪੈਸੇ ਤਾਂ ਮਿਲਣੇ ਕੀ ਸੀਗੇ। ਬਾਈ ਕਿੰਨੇ ਕੁ ਪੈਸੇ ਸੀਗੇ ਤੇਰੇ ਕੋਲੇ?
ਮੇਰੇ ਕੋਲ ਤਾਂ ਬਈ ਪੈਸੇ ਸੀਗੇ 2000 ਰੁਪਈਆ।
2000 ਰੁਪਇਆ ਸੀ। ਤੇ ਫਿਰ ਵਿਆਹ ਕਾਹਦੇ ਨਾਲ ਕਰਾਇਆ ਬਾਈ?
ਉਹ ਮੈਂ ਪਹਿਲਾਂ ਦਿੱਤੇ ਹੋਏ ਸੀਗੇ ਬਈ।
ਅੱਛਾ, ਪਹਿਲਾਂ ਵਿਆਹ ਦੇ ਦਿੱਤੇ ਸੀ।
ਹਾਂ ਦਿੱਤੇ ਹੋਏ ਸੀ, ਮੇਰੇ ਕੋਲ 2000 ਰੁਪਇਆ ਸੀਗਾ।
ਹੂੰ।
ਹੁਣ ਬਈ ਸਾਡੇ ਸਾਰਿਆਂ ਮੂਹਰੇ, ਲੋਕਾਂ ਮੂਹਰੇ ਮੈਂ ਇਹ ਕਹਿਣਾ ਚਾਹੁੰਦਾ, ਅਸੀਂ ਗੂਗਲ ਪੇ ਨੰਬਰ ਦੇ ਦਿੰਦੇ ਹਾਂ ਬਈ, ਸਾਨੂੰ ਨਾ ਪੈਸੇ ਭੇਜੋ, ਸਾਡੇ ਕੋਲ ਪੈਸੇ ਹੈ ਨਹੀਂ।
ਤੇ ਬਈ ਤੁਹਾਨੂੰ ਪੈਸੇ ਦੇਣ ਨੂੰ ਬਈ ਤੁਸੀਂ ਐਡੀ ਕਿੱਡਾ ਕੋਈ ਮਹਾਨ ਕੰਮ ਕੀਤਾ ਵੀ ਤੁਹਾਨੂੰ ਲੋਕ ਤੁਹਾਨੂੰ ਪੈਸੇ ਦੇਣ?
ਤੇ ਯਾਰ ਬਈ ਮਹਾਨ ਕੰਮ ਹੁਣ ਜਿਹੜੇ ਲੋਕ ਪੰਜਾਬ ਲਈ ਲੜਦੇ ਆ, ਧਰਨਿਆਂ ਲਈ ਲੜਦੇ ਆ, ਕਿਸੇ ਚੀਜ਼ ਪਿੱਛੇ ਲੜਦੇ ਆ ਹੈ ਨਾ, ਆਪਦੇ ਹੱਕ ਲਈ ਲੜਦੇ ਆ, ਉਦੋਂ ਤਾਂ ਮਿੰਟ 'ਚ ਉਹਨਾਂ ਨੂੰ ਸਿਕਿਉਰਟੀਆਂ ਮਿਲ ਜਾਂਦੀਆਂ, ਸਾਨੂੰ ਕਾਹਤੋਂ ਨਹੀਂ ਮਿਲਦੀ?
ਹਾਂ ਹਾਂ ਹਾਂ।
ਮੈਂ ਵੀ ਚੰਗਾ ਕੰਮ ਹੀ ਕੀਤਾ, ਮੈਂ ਆਪਦਾ ਪਿਆਰ ਨੂੰ ਲੈ ਕੇ ਆਇਆ।
ਚੰਗੇ ਕੰਮ ਨੂੰ ਤੂੰ ਬਈ ਕੀ ਚੰਗਾ ਕੰਮ ਕਰ, ਤੂੰ ਕਿਹੜਾ ਪੰਜਾਬ ਦੀ ਖਾਤਰ ਲੜ ਪਿਆ ਇਹ?
ਤੇ ਪੰਜਾਬ ਖਾਤਰ ਹੀ ਲੜਿਆ ਬਈ, ਮੈਂ ਆਪਦੀ ਸਹੇਲੀ ਲੈ ਕੇ ਆਇਆ ਆਪਦੇ ਪਿਆਰ।
ਤੂੰ ਪਿਆਰ ਖਾਤਰ ਲੜਿਆ ਬਈ, ਤੂੰ ਪੰਜਾਬ ਖਾਤਰ ਨਹੀਂ ਲੜਿਆ।
ਇਹ ਪੰਜਾਬ ਹੀ ਆ, ਇਹਨੂੰ ਤਾਂ ਪੰਜਾਬ ਕਹਿੰਦੇ ਆ ਬਈ। ਹੁਣ ਪੰਜਾਬ ਹੀ ਆਹ ਚੀਜ਼ਾਂ 'ਚ ਰਹਿ ਗਿਆ ਬਈ, ਜਨਾਨੀ ਬਾਜੀ 'ਚ, ਆਸ਼ਕੀ ਬਾਜੀ 'ਚ ਰਹਿ ਗਿਆ ਬਸ।
ਅੱਛਾ, ਇਹ ਤੇਰਾ ਪੰਜਾਬ ਹੈ। ਵੇਖ ਲਓ ਬਈ, ਕਹਿੰਦਾ ਇਹ ਮੇਰਾ ਪਿਆਰ ਆ, ਪੰਜਾਬ ਹੀ ਆ ਇੱਕ ਹਿਸਾਬ ਨਾਲ, ਤੂੰ ਐਂ ਇੱਕ ਹਿਸਾਬ ਨਾਲ ਪੰਜਾਬ ਹੀ ਆ। ਅੱਛਾ, ਵੀ ਕੀ ਕਹਿਣਾ ਚਾਹੁੰਦਾ?
ਬਈ ਧਰਮਾਂ ਦੇ ਜਿਹੜੇ ਧਰਮਾਂ ਦੇ ਵਿਰੁੱਧ ਜਾਂ ਖਿਲਾਫ ਜਿਨ੍ਹਾਂ ਦੇ ਲੜਾਈ ਸ਼ਕਲ ਚੱਲਦੀ ਆ ਨਾ, ਵੀ ਅਸੀਂ ਆਪਦੇ ਧਰਮ ਨੂੰ ਬਚਾਉਣਾ, ਉਹਨਾਂ ਨੂੰ ਤਾਂ ਮਿੰਟ 'ਚ ਬਈ ਉਹ ਮਿਲ ਜਾਂਦੀਆਂ, ਸਿਕਿਉਰਟੀਆਂ ਮਿਲ ਜਾਂਦੀਆਂ, ਠੀਕ ਹੈ।
ਹੂੰ। ਅੱਛਾ। ਹਾਂ।
ਜੇਲ੍ਹਾਂ 'ਚ ਬੈਠਿਆਂ ਨੂੰ ਵੀ ਸਿਕਿਉਰਟੀਆਂ ਮਿਲ ਜਾਂਦੀਆਂ, ਸਾਨੂੰ ਤਾਂ ਬਈ ਅਸੀਂ ਕੁਛ ਕੀਤਾ ਵੀ ਨਹੀਂ ਯਾਰ, ਨਾ ਧਰਮ ਬਾਰੇ ਬੋਲੇ, ਨਾ ਜਾਤੀ ਬਾਰੇ ਬੋਲੇ ਹਾਂ ਕਿਸੇ ਦੇ, ਅਸੀਂ ਤਾਂ ਕਿਸੇ ਬਾਰੇ ਬੋਲੇ ਵੀ ਨਹੀਂ, ਅਸੀਂ ਤਾਂ ਪਿਆਰ ਕੀਤਾ ਬਈ, ਇੰਨਾ ਪਿਆਰ ਹੈਗਾ, ਅਸੀਂ ਇੱਕ ਮਿਸਾਲ ਕਾਇਮ ਕੀਤੀ ਆ, ਸਾਨੂੰ ਤਾਂ ਬਈ ਸਿਕਿਉਰਟੀ ਮਿਲਣੀ ਚਾਹੀਦੀ ਆ।
ਹੂੰ। ਹਾਂ। ਹਾਂ। ਹੂੰ। ਹੂੰ। ਵੇਖੋ ਬਈ, ਕਹਿੰਦਾ ਗੱਲ ਵੈਸੇ ਇਹਦੀ ਸਹੀ ਹੈ। ਕਹਿੰਦਾ ਜੇ ਕੋਈ ਮਾੜਾ ਜਿਹਾ ਕੋਈ ਧਰਮ ਦੇ ਖਿਲਾਫ ਕੋਈ ਬੋਲ ਪਿਆ, ਉਹਨੂੰ ਮਿੰਟੇ ਸਿਕਿਉਰਿਟੀ ਦੇ ਦਿੰਦੇ ਆ, ਵੀ ਸਾਨੂੰ ਸਿਕਿਉਰਿਟੀ ਕਿਉਂ ਨਹੀਂ ਦਿੰਦੇ? ਮੁੰਡਾ ਸਿਕਿਉਰਿਟੀ ਮੰਗ ਰਿਹਾ। ਬਈ ਫਿਰ ਤੂੰ ਸਾਨੂੰ ਕਾਹਦੇ ਤੇ ਸੱਦਿਆ? ਸਾਥੋਂ ਕੀ ਭਾਲਦਾ?
ਤੁਹਾਨੂੰ ਆਹੀ ਕਹਿੰਦਾ ਬਈ ਸਿਕਿਉਰਟੀ ਦਵਾ ਦੇ ਬਈ ਯਾਰ,
ਬਾਈ ਮੈਥੋਂ ਪੁੱਛ ਕੇ ਬਾਈ ਸਿਕਿਉਰਿਟੀ ਮੈਂ ਕਿਵੇਂ ਦਵਾ ਦਿਆਂ?
ਲਾ ਦੇ ਪੈਰੀ ਹੱਥ, ਤੂੰ ਹੀ ਲਾ ਦੇ
ਨਹੀਂ ਨਹੀਂ, ਪੈਰੀ ਹੱਥ ਲਾਉਣ ਦੀ ਤਾਂ ਮੇਰੀ ਲੋੜ ਨਹੀਂ। ਮੈਥੋਂ ਤੂੰ ਪੁੱਛ ਕੇ ਵਿਆਹ ਕਰਾਇਆ ਸੀ? ਮੈਂ ਸਿਕਿਉਰਿਟੀ ਦਵਾਉਣ ਨੂੰ ਮੈਂ ਕਿਹੜਾ ਜੱਜ ਦੇ ਲੱਗਿਆ ਜਾਂ ਮੈਂ ਕਿਹੜਾ, ਮੈਂ ਤਾਂ ਇੱਕ ਪੱਤਰਕਾਰ ਆ, ਇੱਕ ਤੇਰੀ ਮੈਂ ਆਵਾਜ਼ ਉਠਾ ਸਕਦਾ।
ਬਾਈ ਹੱਥ। ਹਾਂ ਆਵਾਜ਼ ਹੀ ਪਹੁੰਚਾਉਣੀ ਆ ਬਈ ਲੋਕਾਂ ਤਾਈਂ, ਸਾਡੇ ਪੈਸੇ ਗੂਗਲ ਪੇ ਪਵਾ ਦਿਓ ਜੀ।
ਪੈਸੇ ਗੂਗਲ ਪੇ ਕਰਨ ਨੂੰ ਬਾਈ ਤੂੰ ਕੋਈ ਨਾ ਕੋਈ ਬੜਾ ਤਗੜਾ ਕੰਮ ਨਹੀਂ ਕੀਤਾ, ਆਪਦੇ ਘਰੋਂ ਵੇਖਣਾ ਸੀਗਾ। ਇਹ ਤੂੰ ਕੁੜੀ ਜੌਬ ਕਰਦੀ ਸੀਗੀ ਤੇ ਵਧੀਆ ਤੂੰ ਪੈਸੇ ਚਾਰ ਕਮਾਉਂਦੀ ਸੀਗੀ, ਤੇ ਇਹ ਵਿਹਲੇ ਮਗਰ ਲਾ ਕੇ ਤੂੰ ਕੀ ਲੈਣਾ ਸੀਗਾ?
ਹਾਂ, ਮੈਂ ਕਰਦੀ ਸੀ।
ਬਸ ਆਈਂ ਲਾ ਲਿਆ ਨੇ ਮੈਨੂੰ ਪਿੱਛੇ ਆਪਦੇ।
ਪਿੱਛੇ ਲਾ ਲਿਆ ਤੂੰ?
ਪਿੱਛੇ ਨਹੀਂ ਬਈ, ਇਹਨੇ ਮੈਂ ਬਈ ਪੜ੍ਹਦਾ ਹੁੰਦਾ ਸੀ, ਮੈਂ ਵੀ ਇਹਦੇ ਕੋਲ ਪੜ੍ਹਨ ਲੱਗਿਆ ਸੀਗਾ, ਇਹ ਉੱਥੇ ਹੀ ਮੇਰੇ ਨਾਲ ਸੈੱਟ ਹੋ ਗਈ ਬਈ। ਮੈਂ ਆਟਾ ਸੱਟਣ ਜਾਂਦਾ ਸੀ ਨਾ ਚੱਕੀ ਤੇ ਬਈ, ਤੇ ਇਹ ਆਟਾ ਜਦੋਂ ਇਹ ਕੰਮ ਤੋਂ ਆ ਜਾਂਦੀ ਸੀ, ਇਹ ਆਟਾ ਆਪ ਪੀਸਦੀ ਹੁੰਦੀ ਸੀ।
ਨਹੀਂ, ਅੱਛਾ। ਹੂੰ। ਅੱਛਾ।
ਤੇ ਇਹਨੂੰ ਪੁੱਛ ਵੀ ਕਿਵੇਂ ਗੱਲ ਹੋਈ ਸੀ, ਇਹਨੂੰ ਪੁੱਛ।
ਤੇ ਕਿਵੇਂ ਗੱਲ ਕਰੀ ਤੂੰ ਇਹਦੇ ਨਾਲ ਤੂੰ?
ਨੰਬਰ ਸਿੱਟਿਆ ਸੀ ਇਹਨੇ ਮੈਨੂੰ ਆਪਦਾ।
ਤੇ ਤੈਨੂੰ ਕੋਈ ਆਦੇ ਪਿਓ ਦੀ ਪੱਗ ਦਾ ਨਹੀਂ ਤੈਨੂੰ ਫਿਕਰ ਹੈ? ਪਿਓ ਦੀ ਇੱਜ਼ਤ ਦਾ ਨਹੀਂ, ਭਰਾਵਾਂ ਦੀ ਇੱਜ਼ਤ ਦਾ ਨਹੀਂ ਤੈਨੂੰ ਫਿਕਰ ਹੈ?
ਇਹ ਮੇਰੇ ਪਿੱਛੇ ਵਾਲਾ ਹੁੰਦਾ ਸੀ, ਮੈਂ ਤਾਂ ਚੱਕ।
ਨਹੀਂ, ਪਿੱਛੇ ਤਾਂ ਆਉਂਦਾ ਸੀ, ਤੂੰ ਆਦੇ ਘਰੇ ਦੱਸਦੀ, ਘਰੇ ਦੱਸਦੀ ਪਿੱਛੇ ਆਉਂਦੀ ਸੀ। ਤੇ ਇਹਦਾ ਮਤਲਬ ਇਹ ਤਾਂ ਨਹੀਂ ਤੂੰ ਘਰੋਂ ਭੱਜ ਕੇ ਗਾਂਹ ਤੇਰਾ ਸ਼ਗਨ ਹੋਇਆ ਪਿਆ ਵਾ ਸੀਗਾ, ਕਾਰਡ ਛਪ ਗਏ ਸੀ ਵਿਆਹ ਤੇ, ਤੂੰ ਉਹਨਾਂ ਦੀ ਵੀ ਇੱਜ਼ਤ ਰੋਲਤੀ, ਮੁੰਡੇ ਨੂੰ ਦੱਸ ਦਿੰਦੀ।
ਬਸ ਮੇਰਾ ਜੀਅ ਨਹੀਂ ਕੀਤਾ ਘਰੇ ਦੱਸਣ ਨੂੰ।
ਬਈ ਤੈਨੂੰ ਇਹਨੂੰ ਸਮਝਾਇਆ ਨਹੀਂ ਕੁਛ ਬਈ ਮੁੰਡੇ ਨੂੰ ਦੱਸ ਦੇ ਸਾਰਾ ਕੁਛ ਵੀ ਜਿਹਦੇ ਨਾਲ ਤੇਰਾ ਸ਼ਗਨ ਰਿਸ਼ਤਾ ਹੋਣਾ?
ਨਹੀਂ ਬਈ।
ਤੇ ਫਿਰ ਇਹਨੂੰ ਬਈ ਉਹ ਮੁੰਡੇ ਦਾ ਕੀ ਕਸੂਰ ਹੈ?
ਉਹ ਬਾਈ ਮੇਰੀ ਗੱਲ ਸੁਣੋ, ਉਹ ਚੱਲ ਪੁਰਾਣੀਆਂ ਗੱਲਾਂ ਯਾਰ, ਉਹ ਕਾਹਤੋਂ ਛੇੜਦੇ ਤੁਸੀਂ ਯਾਰ। ਮੇਰੀ ਗੱਲ ਸੁਣੋ, ਜੇ ਉਹ ਜਾ ਵੜੀ ਹੁਣ ਮੈਂ ਕੀ ਕਰਾਂ? ਇਹ ਮੇਰੇ ਨਾਲ ਭੱਜ ਆਈ, ਠੀਕ ਹੈ, ਤੇ ਉਹ ਮੁੰਡੇ ਨੂੰ ਪਤਾ ਹੋਣਾ ਚਾਹੀਦਾ, ਪੁੱਛ ਲੈਂਦਾ ਉਹ ਇਹਨੂੰ ਪਹਿਲਾਂ,
ਹਾਂ। ਅੱਛਾ, ਉਹ ਪੁੱਛਦਾ ਇਹਨੂੰ, ਤੇ ਇਹਦਾ ਦੱਸਣ ਦਾ ਹੱਕ ਨਹੀਂ ਬਣਦਾ ਸੀ?
ਪੁੱਛ ਲੈਂਦਾ ਇਹਨੂੰ। ਤੇ ਇਹਨੇ ਦੱਸਿਆ ਨਹੀਂ ਤੂੰ?
ਨਹੀਂ।
ਲੈ ਬਾਈ, ਇਹਦਾ ਹੱਕ ਕਿਵੇਂ ਬਣੂਗਾ ਜੇ ਪੁੱਛਿਆ ਹੀ ਨਹੀਂ ਉਹਨੇ?
ਅੱਛਾ, ਇਹ ਕਹਿੰਦਾ ਬਈ ਜਿਹੜੇ ਮੁੰਡੇ ਦਾ ਸ਼ਗਨ ਪਿਆ ਸੀਗਾ ਨਾ, ਉਹ ਇਹਨੂੰ ਪੁੱਛਦਾ ਵੀ ਤੇਰੀ ਗੱਲ ਕਿਤੇ ਹੈਗੀ ਆ ਜਾਂ ਨਹੀਂ, ਬਈ ਇਹਨੇ ਨਹੀਂ ਦੱਸਣਾ, ਤੇ ਇਹਦਾ ਮੂੰਹ ਟੁੱਟਿਆ ਸੀਗਾ, ਇਹ ਬੋਲ ਪੈਂਦੀ।
ਤੇ ਬਾਈ ਇਹ ਪਿਆਰ ਕਰਦੀ ਸੀ ਉਹਦੇ ਨਾਲ, ਤਾਂ ਗੱਲ ਹੀ ਨਹੀਂ ਕਰਦੀ ਸੀ ਇਹ ਬਾਲਾ।
ਨਹੀਂ, ਤੂੰ ਇਹਨਾਂ ਫੋਨ ਤੇ ਗੱਲ ਕਰਦੀ ਸੀ ਮੁੰਡੇ ਨਾਲ ਜਿਹਨਾਂ ਤੇਰਾ ਸ਼ਗਨ ਪਿਆ?
ਨਹੀਂ।
ਤੇ ਕਿਉਂ ਕਦੋਂ ਗੱਲ ਕਦੋਂ ਨਹੀਂ ਕਰਦੀ?
ਬਾਈ ਸਾਨੂੰ ਬਾਈ ਸਿਕਿਉਰਿਟੀ ਦਵਾ ਦਿਓ ਯਾਰ।
ਬਈ ਸਿਕਿਉਰਿਟੀ ਦਵਾ ਦਿਓ, ਮੈਂ ਤੈਨੂੰ ਸਿਕਿਉਰਿਟੀ ਦਵਾਉਣ ਨੂੰ।
ਬਾਈ ਸਾਨੂੰ ਖਤਰਾ ਯਾਰ, ਅਸੀਂ 2-3 ਵਾਰੀ ਹੁਣ ਖਾ ਕੇ ਆਹ ਵੇਖ ਲਓ ਟਿੱਬਿਆਂ ਦੇ ਵਿੱਚ ਰਹਿੰਦੇ ਹਾਂ ਇੱਥੇ।
ਹੂੰ।
ਸਾਨੂੰ ਬਾਈ ਯਾਰ ਅਸੀਂ ਪੈਸੇ ਨਹੀਂ ਬਈ ਹੈਗੇ, ਬਸ ਤੁਸੀਂ ਪੈਸੇ ਦੇ ਦਿਓ ਸਾਨੂੰ।
ਅੱਜ ਤੇਰੇ ਕੋਲ ਪੈਸੇ ਪੂਸੇ ਹੈਗੇ ਕੁਛ? ਹਾਂ, ਮੈਥੋਂ ਪੈਸੇ ਕੀ ਭਾਲਦਾ? ਅੱਜ ਤੇਰੇ ਕੋਲ ਪੈਸਾ ਪੂਸਾ ਤੇਰੇ ਕੋਲ ਕਿੰਨੇ ਕੋਈ ਹੈ?
ਪੈਸਾ ਬਈ ਇਹਦੇ ਹੱਥ ਵੇਖ ਲਓ ਕਿਵੇਂ ਹੋਏ ਪਏ ਆ ਸਾਰੇ। ਆਹ ਵੇਖੋ, ਸੋਨੇ ਦੀਆਂ ਉਹ ਪਾਈਆਂ ਸੀਗੀਆਂ ਚੂੜੀਆਂ ਚਾੜੀਆਂ ਸਾਰੀਆਂ ਵੇਚਤੀਆਂ, ਗਲ 'ਚ ਤਵੀਤ ਪਾਇਆ ਸੀਗਾ ਉਹਦਾ ਚਾਂਦੀ ਦਾ, ਉਹ ਵੀ ਵੇਚਤਾ।
ਹਾਂ ਹਾਂ
ਇਹਦੇ ਕੋਲ ਫੋਨ ਸੀਗਾ, ਉਹ ਵੀ ਵੇਚਤਾ। ਹੁਣ ਬਈ ਅੱਜ ਮੈਂ ਆਪਦਾ ਫੋਨ ਵੇਚੂੰਗਾ ਗੁਜ਼ਾਰਾ ਕਰਨ ਵਾਸਤੇ ਯਾਰ।
ਹਾਂ। ਵੇਖੋ ਬਈ ਭੂੰਡ ਆਸ਼ਕੀ ਇਹ ਹੁੰਦੇ ਆ ਭੂੰਡ ਆਸ਼ਕ, ਕੋਲੇ ਕੋਈ ਪੈਸਾ ਧੇਲਾ ਕੋਲੇ ਹੈ ਨਹੀਂ ਤੇ ਘਰੋਂ ਕੁੜੀ ਨੂੰ ਭਜਾ ਲਿਆ, ਕਹਿੰਦਾ ਮੈਂ ਕੋਰਟ ਮੈਰਿਜ ਕਰਾਉਣੀ ਆ, ਪਿਆਰ ਕਰਦਾ ਮੈਂ, ਤੇ ਕੋਲੇ ਦੁੱਕੀ ਨਹੀਂ, ਕੋਲੇ ਧੇਲਾ ਨਹੀਂ, ਕਹਿੰਦੇ ਹੁੰਦੇ ਆ ਕੋਲ ਨਾ ਧੇਲਾ ਕਰਦੀ ਮੇਲਾ ਮੇਲਾ, ਉਹ ਗੱਲ ਹੋਈ ਪਈ ਆ। ਕਹਿੰਦਾ ਇਹਦਾ ਫੋਨ ਵੇਚਿਆ, ਅੱਜ ਮੈਂ ਆਪਦਾ ਫੋਨ ਵੇਚੂੰਗਾ। ਬਈ ਤੂੰ ਮਾੜਾ ਜਿਹਾ ਜੇ ਐਡਾ ਸਟੈਪ ਚੱਕਿਆ ਸੀ, ਕੋਈ ਪੈਸੇ ਧੇਲੇ ਦਾ ਤਾਂ ਇੰਤਜ਼ਾਮ ਕਰਦਾ। ਉਹ ਤਾਂ ਤੂੰ YouTube ਤੇ ਬਹੁਤ ਕੁਝ ਵੇਖ ਲਿਆ, ਤੂੰ ਆਹ ਨਹੀਂ ਵੇਖਿਆ ਵੀ ਮੈਨੂੰ ਪੈਸੇ ਵੀ ਚਾਹੀਦੇ ਹੁੰਦੇ ਹੈਗਾ।
ਤੋਂ ਲੋਕਾਂ ਨੂੰ ਬਈ ਇਹੀ ਗੱਲ ਕਹਿਣਾ ਵੀ ਮੇਰੇ ਖਾਤੇ 'ਚ ਪੈਸੇ ਪਾ ਦਿਓ ਬਈ।
ਯਾਰ ਲੋਕ ਤੇਰੇ ਖਾਤੇ 'ਚ ਪੈਸੇ ਪਾਉਣ, ਤੂੰ ਐਡਾ ਕੀ ਕੰਮ ਕੀਤਾ?
ਬਾਈ ਲੋਕਾਂ ਦੇ ਵੀ ਪਾਉਂਦੇ ਆ, ਧਰਮਾਂ ਦੇ ਜਿਹੜੇ ਸਿਕਿਉਰਿਟੀ ਉਹਨਾਂ ਨੂੰ ਵੀ ਦਿੰਦੇ ਆ ਲੋਕ, ਸਾਨੂੰ ਵੀ ਦੇ ਦੇਣ ਬਾਈ ਥੋੜ੍ਹੇ ਥੋੜ੍ਹੇ, ਇੱਕ ਇੱਕ ਰੁਪਈਆ ਕਰਕੇ ਵੀ ਪਾ ਦੇਣ, ਬਹੁਤ ਹੋ ਜਾਣਗੇ ਸਾਡੇ ਕੋਲ ਪੈਸੇ।
ਉਹ ਬਈ ਕੋਈ ਚੰਗਾ ਕੰਮ ਕਰਦੇ ਆ ਕੋਈ ਉਹਨਾਂ ਨੂੰ ਤਾਂ। ਅੱਛਾ, ਤੇ ਤੂੰ ਬਈ ਤੇਰੇ ਘਰ ਦੇ ਤੈਨੂੰ ਸਵੀਕਾਰ ਕਰ ਲੈਣਗੇ ਤੈਨੂੰ ਲੱਗਦਾ?
ਸਾਡੇ ਘਰ ਦੇ ਨਹੀਂ ਕਰਦੇ ਬਈ।
ਤੇਰੇ ਪਰਿਵਾਰ 'ਚ ਕੌਣ ਕੌਣ ਆ?
ਮੰਮੀ ਡੈਡੀ, ਭੈਣ ਭਰਾ, ਭੈਣ ਵੀ ਆ ਬਈ।
ਭੈਣ ਵੀ ਹੈ, ਤੇ ਜੇ ਤੇਰੀ ਭੈਣ ਨਾਲ ਕੋਈ ਐਂ ਕਰੇ ਫੇਰ?
ਅਸੀਂ ਵੱਢ ਦਾਂਗੇ ਬਈ।
ਅੱਛਾ, ਤੂੰ ਤਾਂ ਹੀ ਤਾਂ ਫਿਰ ਇਹਦੇ ਘਰ ਦੇ ਵੱਢਣ ਨੂੰ ਫਿਰਦੇ ਆ ਤੈਨੂੰ।
ਮੈਂ ਪਤਾ ਨਹੀਂ ਭਾਈ ਵੱਜਦੇ ਬਈ।
ਨਹੀਂ ਤੈਨੂੰ ਫੋਨ।
ਬਾਈ ਮੈਂ ਤੈਨੂੰ ਦੱਸਤੀ ਬਈ ਗੱਲ, ਜੇ ਸਾਡੇ ਖਿਲਾਫ ਕੋਈ ਆਇਆ ਉੱਠਿਆ, ਮੈਂ ਬਈ ਗੈਂਗਸਟਰ ਬਣੂੰਗਾ ਫਿਰ।
ਹਾਂ, ਵੇਖੋ ਬਈ, ਕਹਿੰਦਾ ਮੈਂ ਗੈਂਗਸਟਰ ਬਣੂੰਗਾ, ਕੋਲੇ ਇੱਕ ਇਹਦੇ ਦੁੱਕੀ ਨਹੀਂ ਤੇ ਗੈਂਗਸਟਰ ਤੂੰ ਕਾਹਦੇ ਨਾਲ ਬਣ ਜਾਏਗਾ ਬਈ?
ਗੈਂਗਸਟਰ ਬਈ ਮੈਂ ਬੰਦੇ ਮਾਰੂੰਗਾ, ਜਿਹੜਾ ਬੰਦਾ ਬੋਲੂਗਾ ਫਿਰ ਮੈਂ ਪੁੱਠੇ ਰਾਹ ਚੱਲੂੰਗਾ, ਚਿੱਟਾ ਵੇਚੂੰਗਾ, ਸਮੈਕ ਵੇਚੂੰਗਾ, ਪੀਊਂਗਾ ਵੀ, ਖਾਊਂਗਾ ਵੀ ਨਾ।
ਹਾਂ, ਅੱਛਾ, ਜੇ ਤੈਨੂੰ ਸਿਕਿਉਰਿਟੀ ਨਾ ਮਿਲੀ। ਵੇਖੋ ਬਈ, ਮੁੰਡਾ ਕਹਿੰਦਾ ਜੇ ਮੈਨੂੰ ਸਿਕਿਉਰਿਟੀ ਨਾ ਮਿਲੀ ਤਾਂ ਮੈਂ ਗੈਂਗਸਟਰ ਬਣ ਜਾਊਂਗਾ ਤੇ ਮੈਂ ਨਸ਼ਾ ਵੇਚੂਗਾ, ਉਹ ਕਰੂੰਗਾ ਬਈ।
ਇਹਨੂੰ ਵੀ ਮੈਂ ਲਾਊਂਗਾ ਕਿਸੇ ਕੰਮ ਫਿਰ,
ਅੱਛਾ, ਇਹਨੂੰ ਇਹ ਤੋਂ ਵੀ ਗਲਤ ਕੰਮ ਕਰਵਾਏਂਗਾ?
ਇਹ ਤੋਂ ਗਲਤ ਕੰਮ ਕਰਾਊਂ, ਖਦਾਨਾਂ ਦੇ ਵਿੱਚ ਬਥੇਰੇ ਕੰਮ ਹੁੰਦੇ ਆ ਉਹ ਕਰ।
ਨਹੀਂ, ਤੂੰ ਐਂ ਮਾੜੇ ਰਾਹ ਤੇ, ਜਾਣੀ ਕਿ ਤੂੰ ਕਹਿੰਦਾ ਵੀ ਮੈਂ ਮਾੜਾ ਰਾਹ ਚੂਜ਼ ਕਰ ਲੂੰਗਾ, ਹੈ ਵੀ ਸਿਸਟਮ, ਤੂੰ ਕਹਿੰਦਾ ਵੀ ਸਿਸਟਮ ਤੋੜਦਾ ਮੈਨੂੰ ਮਾੜੇ ਰਾਹਾਂ ਉੱਤੇ।
ਬਾਈ ਲੋਕ ਕਰਦੇ ਹੀ ਆ, ਆਪਣੀਆਂ ਜਨਾਨੀਆਂ ਦੂਜਿਆਂ ਦੇ ਥੱਲੇ ਪਾ ਦਿੰਦੇ ਆ, ਅਸੀਂ ਵੀ ਪਾ ਦਾਂਗੇ।
ਬਈ ਕੋਲੇ ਤਾਂ ਨਹੀਂ, ਇੱਕ ਮਿੰਟ, ਕੋਲੇ ਤੇਰੇ ਇੱਕ ਦੁੱਕੀ ਨਹੀਂ ਗੀ ਤੇ ਤੂੰ ਗੋਲੀਆਂ ਕਿੱਥੋਂ ਮਾਰਦੇ ਆ ਕਿਸੇ ਦੇ?
ਹਾਂ
ਨਸ਼ੇ ਵਾਲੀਆਂ ਗੋਲੀਆਂ ਮਾਰੇਂਗਾ ਤੂੰ?
ਬਾਈ ਯਾਰ ਮੈਨੂੰ ਸਿਕਿਉਰਿਟੀ ਦਵਾ ਦਿਓ।
ਸਿਕਿਉਰਿਟੀ ਦਾ ਦਵਾ ਦਿਓ, ਸਿਕਿਉਰਿਟੀ ਤੈਨੂੰ ਇੱਕ ਦੁੱਕੀ ਨਹੀਂ ਗੀ, ਇੱਕ ਤੇਰੇ ਕੋਲੇ ਰੁਪਈਆ ਨਹੀਂ ਗਾ।
ਉਹ ਬਾਈ ਯਾਰ ਗੱਲ ਸੁਣ ਪੱਤਰਕਾਰਾ, ਜਦੋਂ ਮੈਂ ਫੋਨ ਮਾਰਿਆ ਨਾ, ਦੋ ਮਾਰੀਆਂ ਗਿੱਟੇ 'ਚ ਗੋਲੀਆਂ, ਤੇ ਫੋਨ ਤਾਂ ਮਿੰਟ 'ਚ ਆਉਣਗੇ, ਪੈਸੇ ਤਾਂ ਮਿੰਟ 'ਚ ਆਉਣਗੇ ਸਾਨੂੰ।
ਹਾਂ ਹਾਂ, ਅੱਛਾ ਬਈ ਜਾਣੀ ਕਿ ਤੂੰ ਧਮਕੀਆਂ ਦੇਂਗਾ ਲੋਕਾਂ ਨੂੰ।
ਧਮਕੀਆਂ ਦੇਊਂਗਾ, ਪੈਰ ਕੱਢੂੰਗਾ ਲੋਕਾਂ ਨੂੰ, ਚਿੱਬ ਕੱਢ ਦੂੰਗਾ।
ਅੱਛਾ, ਇਹ ਤੂੰ ਪ੍ਰਸ਼ਾਸਨ ਨੂੰ ਕਹਿ ਰਿਹਾ ਵੀ ਮੈਨੂੰ ਨਹੀਂ ਸਿਕਿਉਰਿਟੀ ਦੇ, ਮੈਂ ਗੈਂਗਸਟਰ ਬਣੂੰਗਾ।
ਹਾਂ
ਵੇਖੋ ਬਈ, ਕੋਲੇ ਅੱਜ ਇਹਦੇ ਕੋਈ ਰੋਟੀ ਖਾਣ ਦੇ ਪੈਸੇ ਨਹੀਂ ਹੈਗੇ, ਕੋਲੇ ਇਹਦੇ ਭੁੱਖ ਨੰਗ ਨਾਲ ਘੁਲੀ ਜਾਂਦਾ, ਕੁੜੀ ਨੂੰ ਕੱਢ ਕੇ ਲਿਆ, ਕਹਿੰਦਾ ਮੈਂ ਗੈਂਗਸਟਰ ਬਣੂੰਗਾ, ਫਰੌਤੀਆਂ ਮੰਗੂੰਗਾ, ਧਮਕੀਆਂ, ਵੀ ਮੈਂ ਗਲਤ ਰਾਹ ਤੇ ਤੁਰੂੰਗਾ। ਕਹਿਣ ਦਾ ਭਾਵ ਆ ਵੀ ਨਹੀਂ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਜੇ ਗਲਤ ਰਾਹ ਤੇ ਤੁਰ ਪਿਆ, ਨਾਲ ਜਾਏਂਗੇ ਇਹਦੇ?
ਖੜੂਗੀ ਖੜੂਗੀ
ਹਾਂ।
ਨਾਲ ਖੜੇਂਗੇ ਇਹਦੇ?
ਖੜੂਗੀ ਬਈ, ਇਹ ਮੇਰੇ ਨਾਲ ਹੀ ਆ,
ਹਾਂ।
ਹੈਂ?
ਖੜੂਗੀ।
ਤੇ ਜੇ ਤੈਨੂੰ ਕੱਲ ਨੂੰ ਕੋਈ ਪੁੱਠਾ ਸਿੱਧਾ ਕੰਮ ਕਰਕੇ ਜੇਲ੍ਹ ਹੋ ਗਈ ਤੇ ਇਹਨੂੰ ਕੀ, ਇਹ ਕਿੱਥੇ ਰਹੂਗੀ?
ਕਿੱਥੇ ਰਹੂਗੀ
ਇਹ ਕਿੱਥੇ ਰਹੂਗੀ ਜੇ ਤੈਨੂੰ ਜੇਲ੍ਹ ਹੋ ਗਈ ਤਾਂ?
ਇਹ ਬਈ? ਇਹ ਬੰਦੇ ਮਾਰੂਗੀ ਮੇਰੇ ਵਾਂਗੂ, ਮੈਂ ਇਹਨੂੰ ਸਿਖਾ ਕੇ ਜਾਊਂ ਸਾਰਾ ਕੁਝ।
ਅੱਛਾ, ਇਹਨੂੰ ਵੀ ਤੂੰ
ਉਹ ਗਾਣਾ ਸੁਣਿਆ ਨਹੀਂ? ਉਹ ਹੈਗਾ ਸੀ ਇੱਕ ਹਰਸਿਮਰ ਦਾ ਗਾਣਾ।
ਇਹ ਜੱਟ ਦੀ ਜੱਟੀ ਹੈ, ਵੈਲਣ ਬਣ ਕੇ ਰਹਿੰਦੀ ਉਹ ਹੈ।
ਹਾਂ ਹਾਂ,
ਅੱਛਾ, ਤੂੰ ਵੀ ਇਹਨਾਂ ਗਲਤ ਕੰਮ ਕਰਦੇ ਵਿੱਚ ਪਵੇਂਗੀ ਤੇ ਆਦੇ ਮਾਂ ਪਿਓ ਤੈਨੂੰ ਕੋਈ ਫਿਕਰ ਨਹੀਂ, ਡਰ ਨਹੀਂ?
ਹਾਂ। ਨਹੀਂ।
ਜੇ ਤੇਰਾ ਗੈਂਗਸਟਰ ਬਣਨ ਤੋਂ ਪਹਿਲਾਂ ਤੇ ਤੈਨੂੰ ਇਹਦੇ ਮਾਂ ਪਿਓ ਨੇ ਤੈਨੂੰ ਮਾਰਤਾ।
ਕੋਈ ਨਹੀਂ ਮਾਰਦਾ ਬਈ, ਸਾਨੂੰ ਸਿਕਿਉਰਿਟੀ ਦਵਾ ਦਿਓ ਬਾਈ ਬਣ ਕੇ ਯਾਰ।
ਬਾਈ ਵੇਖੋ, ਮੁੰਡਾ ਕਹਿੰਦਾ ਸਿਕਿਉਰਿਟੀ ਦਵਾ ਦਿਓ, ਸਿਕਿਉਰਿਟੀ ਦੀ ਰੱਟ ਫੜੀ ਹੈ, ਕਹਿੰਦਾ ਜੇ ਸਿਕਿਉਰਿਟੀ ਨਾ ਮਿਲੀ ਤਾਂ ਅਸੀਂ ਗਲਤ ਰਾਹ ਤੇ ਤੁਰਾਂਗੇ, ਅਸੀਂ ਗੈਂਗਸਟਰ ਬਣਾਂਗੇ, ਨਸ਼ਾ ਵੇਚੂੰਗਾ, ਮੈਂ ਫਰੌਤੀਆਂ ਮੰਗੂੰਗਾ। ਇੱਕ ਗਲਤ ਸਟੈਪ ਇਹਨਾਂ ਨੇ ਚੱਕਿਆ, ਲਵ ਮੈਰਿਜ ਇਹਨਾਂ ਨੇ ਕਰਾਈ ਹੈ, ਕੁੜੀ ਦਾ ਸ਼ਗਨ ਪਿਆ ਵਾ ਸੀ, ਵਿਆਹ ਵੱਜ ਗਿਆ ਸੀ, ਕਾਰਡ ਵੰਡੇ ਗਏ ਸੀਗੇ, ਸਾਰਾ ਕੁਝ ਹੋ ਗਿਆ ਸੀ, ਇਹਨੇ ਘਰ ਪੱਟਤਾ। ਪਹਿਲੀ ਗੱਲ ਤਾਂ ਬਈ ਤੂੰ ਗਲਤ ਕੰਮ ਬਹੁਤ ਕੀਤਾ, ਤੂੰ ਜਿਹੜੇ ਮੁੰਡੇ ਨੂੰ ਉਹ ਵਿਚਾਰੇ ਦਾ।
ਯਾਰ ਬਈ ਮੈਂ ਨਹੀਂ ਗਲਤ ਕੰਮ ਕੀਤਾ ਯਾਰ, ਸਿੱਧੀ ਗੱਲ ਆ, ਮੈਨੂੰ ਸਿਕਿਉਰਿਟੀ ਦੇ ਦਿਓ, ਨਹੀਂ ਤਾਂ ਮੈਂ ਬੰਦੇ ਮਾਰੂੰਗਾ। ਬਸ ਸਿੱਧੀ ਮੇਰੀ ਗੱਲ ਆ, ਮੇਰੀ ਮਹਿਬੂਬਾ ਫੜਾ ਹੱਥ ਮੈਨੂੰ ਚੰਗਾ।
ਆਹ ਵੇਖੋ ਬਈ, ਕਹਿੰਦਾ ਜਾਂਦਾ ਜਾਂਦਾ ਧਮਕੀ ਦੇ ਗਿਆ, ਕਹਿੰਦਾ ਮੈਨੂੰ ਸਿਕਿਉਰਿਟੀ ਦੇ ਦਿਓ, ਨਹੀਂ ਮੈਂ ਬੰਦੇ ਮਾਰੂੰਗਾ ਤੇ ਮੈਂ ਗਲਤ ਰਾਹ ਤੇ ਤੁਰੂੰਗਾ। ਬਈ ਕੁੜੀ ਦਾ ਸ਼ਗਨ ਪੈ ਗਿਆ ਸੀ, ਵਿਆਹ ਬੰਨਿਆ ਵੱਜਿਆ ਗਿਆ ਸੀਗਾ ਤੇ ਉਹ ਕੁੜੀ ਨੂੰ ਕੱਢ ਲਿਆ ਇਹ। ਤੂੰ ਵੇਖੋ, ਇਹਨੇ ਤਿੰਨ ਘਰ ਪੱਟ ਤੇ, ਇੱਕ ਆਪਦਾ ਘਰ ਪੱਟਿਆ ਗਿਆ, ਜਿਨ੍ਹਾਂ ਦੀ ਕੁੜੀ ਸੀ ਉਹ ਘਰ ਪੱਟਿਆ ਗਿਆ, ਜਿਹਦੇ ਨਾਲ ਸ਼ਗਨ ਪਿਆ ਸੀ ਉਹ ਘਰ ਪੱਟਿਆ ਗਿਆ, ਤਿੰਨ ਘਰ ਪੱਟ ਤੇ ਇਹਨੇ ਕੁੜੀ ਕੱਢ ਕੇ ਲਿਆਇਆ ਸੀਗਾ। ਅੱਜ ਕਹਿੰਦਾ ਮੈਨੂੰ ਸਿਕਿਉਰਿਟੀ ਦਿਓ, ਜੇ ਮੈਨੂੰ ਸਿਕਿਉਰਿਟੀ ਨਾ ਦਿੱਤੀ ਤਾਂ ਮੈਂ ਗਲਤ ਰਾਹ ਤੇ ਤੁਰੂੰਗਾ, ਮੈਂ ਨਸ਼ਾ ਵੇਚੂੰਗਾ, ਮੈਂ ਬੰਦੇ ਮਾਰੂੰਗਾ, ਮੈਂ ਫਰੌਤੀਆਂ ਮੰਗੂੰਗਾ, ਮੈਂ ਗੈਂਗਸਟਰ ਬਣੂੰਗਾ। ਵੇਖੋ ਬਈ, ਕਹਿੰਦਾ ਜੇ ਕੋਈ ਧਰਮਾਂ ਦੇ ਖਿਲਾਫ ਬੋਲਦਾ, ਫੋਨ ਕੋਈ ਬਕਵਾਸ ਮਾਰਦਾ, ਉਹਨਾਂ ਨੂੰ ਸਿਕਿਉਰਿਟੀ ਮਿੰਟ 'ਚ ਦੇ ਦਿੰਦੇ, ਮੈਨੂੰ ਸਿਕਿਉਰਿਟੀ ਕਿਉਂ ਨਹੀਂ ਦਿੰਦੇ? ਕੋਲੇ ਬਈ ਤੇਰੇ ਇੱਕ ਦੁੱਕੀ ਨਹੀਂ, ਕੋਲੇ ਤੇਰੇ 1 ਰੁਪਈਆ ਨਹੀਂ ਗਾ, ਸਿਕਿਉਰਿਟੀ ਦਾ ਤੂੰ ਕਿੱਥੋਂ ਖਰਚਾ ਚੱਕ ਲਏਗਾ? ਹੈ ਕੁੜੀ ਨੂੰ ਤੂੰ ਕੱਢ ਕੇ ਲੈ, ਕੁੜੀ ਨੂੰ ਵੀ ਕੋਈ ਫਿਕਰ ਨਹੀਂ, ਕਹਿੰਦੀ ਮੈਂ ਇਹਨੂੰ ਪਿਆਰ ਕਰਦੀ, ਇਹਦੇ ਨਾਲ ਹੀ ਗਲਤ ਰਾਹਾਂ ਤੇ ਜਾਊਂਗੀ। ਸੋ ਬਈ ਤੁਸੀਂ ਦਰਸ਼ਕੋ, ਤੁਹਾਡੇ ਮੂਹਰੇ ਸਾਡੀ ਇੱਕ ਹੀ ਅਪੀਲ ਆ, ਸਾਡੀ ਜਿਹੜੀ ਵੀਡੀਓ ਆ ਇਹ ਇੱਕ ਤੁਹਾਨੂੰ ਮੈਸੇਜ ਦੇਣ ਵਾਸਤੇ ਅਸੀਂ ਵੀਡੀਓ ਬਣਾਉਂਦੇ ਹੁੰਦੇ ਆ। ਸਾਡੇ ਨਾਲ ਸਾਡੇ ਆਰਟਿਸਟ ਹੁੰਦੇ ਆ ਜਿਹੜੇ ਵੀਡੀਓ ਦੇ ਵਿੱਚ ਕੰਮ ਕਰਦੇ ਆ, ਅਸੀਂ ਇੱਕ ਮੈਸੇਜ ਦਿੰਦੇ ਹਾਂ। ਸਾਡੀ ਕੁੜੀਆਂ ਨੂੰ ਬੇਨਤੀ ਆ, ਆਪਦੇ ਪਿਓ ਦੀ ਪੱਗ ਨਾ ਰੋਲੋ। ਜੇ ਤੁਹਾਡੀ ਕਿਸੇ ਨਾਲ ਗੱਲਬਾਤ ਆ ਤੇ ਆਪਦੇ ਵਿਆਹ ਕਰਵਾਉਣ ਤੋਂ ਪਹਿਲਾਂ ਆਪਦੇ ਮਾਂ ਪਿਓ ਨੂੰ ਦੱਸ ਦਿਓ ਵੀ ਮੇਰੀ ਫਲਾਣੇ ਥਾਂ ਤੇ ਗੱਲ ਵਾ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਬਾਅਦ ਵਿੱਚ ਐਂ ਘਰ ਛੱਡ ਕੇ ਭੱਜੋ ਨਾ, ਮਾਂ ਪਿਓ ਦੀ ਪੱਗ ਨਾ ਰੋਲੋ। ਤੇ ਬਾਅਦ ਵਿੱਚ ਮੁੰਡੇ ਕਹਿੰਦੇ ਅਸੀਂ ਗਲਤ ਰਾਹਾਂ ਤੇ ਜਾਂਦੇ ਹਾਂ, ਅਸੀਂ ਗੈਂਗਸਟਰ ਬਣਦੇ। ਸਾਡੀ ਮੁੰਡਿਆਂ ਨੂੰ ਵੀ ਅਪੀਲ ਆ, ਜੇ ਤੁਹਾਡਾ ਕਿਤੇ ਪਿਆਰ ਆ, ਰਿਲੇਸ਼ਨ ਹੈਗਾ, ਉਹਦੇ ਘਰੇ ਵਿਚੋਲਾ ਪਾ ਕੇ ਵਿਆਹ ਕਰ ਲਓ, ਕਿਸੇ ਦਾ ਘਰ ਨਾ ਪੱਟੋ, ਕਿਉਂਕਿ ਸ਼ਗਨ ਪਿਆ ਹੁੰਦਾ। ਗਾਂਹ ਵਾਲੇ ਮੁੰਡੇ ਦਾ ਕੁਛ ਨਹੀਂ ਬਚਦਾ, ਜਿਹਦੇ ਨਾਲ ਸ਼ਗਨ ਪਿਆ ਹੁੰਦਾ ਉਹ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ, ਤੇ ਕੁੜੀ ਦਾ ਮਾਂ ਪਿਓ ਦੀ ਤਾਂ ਇੱਜ਼ਤ ਰੁਲਦੀ ਰੁਲਦੀ ਹੈ। ਸੋ ਜੇ ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।